ਕੁਮਾਰ ਨੂੰ ਅਕੁਇਟ ਕਰ ਦਿੱਤਾ ਗਿਆ। ਸੱਜਣ ਕੁਮਾਰ ਹਾਲਾਂਕਿ ਜੇਲ੍ਹ ਤੋਂ ਬਾਹਰ ਨਹੀਂ ਆਏਗਾ। ਸੱਜਣ ਕੁਮਾਰ ਦੇ ਖਿਲਾਫ ਤਿੰਨ ਉਮਰ ਕੈਦਾਂ ਆਲਰੇਡੀ ਹੋਈਆਂ ਹੋਈਆਂ ਜੀ। ਆਰਡਰ ਲੈਣ ਤੋਂ ਬਾਅਦ ਡਿਟੇਲ ਆਰਡਰ ਪੜ੍ਹ ਕੇ ਅਸੀਂ ਇਸ ਨੂੰ ਚੈਲੰਜ ਕਰਾਂਗੇ, ਹਾਈ ਕੋਰਟ ਦੇ ਵਿੱਚ ਅਪੀਲ 'ਚ ਜਾਵਾਂਗੇ ਔਰ ਇਹ ਸੁਨਿਸ਼ਚਿਤ ਕਰਾਂਗੇ ਕਿ ਸੱਜਣ ਕੁਮਾਰ ਨੂੰ ਸਜ਼ਾ ਹੋਵੇ, ਕਿਉਂਕਿ ਪਹਿਲੇ ਕੇਸ ਦੇ ਵਿੱਚ ਵੀ ਸੱਜਣ ਕੁਮਾਰ ਜਿਹੜੀ ਹੇਠਲੀ ਕੋਰਟ ਹੈ ਉਸ ਤੋਂ ਅਕੁਇਟ ਹੋ ਗਿਆ ਸੀ। ਹਾਈ ਕੋਰਟ ਨੇ ਉਸ ਨੂੰ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਮਰ ਕੈਦ ਜਿਹੜੀ ਦਿੱਤੀ ਸੀ। ਸੋ ਇਹ ਕੋਈ ਇਨਸਾਫ ਇੱਥੇ ਖਤਮ ਨਹੀਂ ਹੋ ਗਿਆ, ਹਾਈ ਕੋਰਟ ਦੇ ਵਿੱਚ ਅਸੀਂ ਡੈਫੀਨੇਟਲੀ ਲੈ ਕੇ ਜਾਵਾਂਗੇ ਇਸ ਨੂੰ।
कमी कहाँ रह गई अगर बात?
ਮੌਬ ਨੂੰ ਲੀਡ ਕਰਦਾ ਰਿਹਾ, ਇਹ ਉਸ ਦੇ ਪਹਿਲੇ ਕੇਸਸ ਦੇ ਵਿੱਚ ਆਲਰੇਡੀ ਪ੍ਰੂਵ ਹੋ ਚੁੱਕਿਆ, ਜਿਹਦੇ 'ਚ ਉਹਨੂੰ ਸਜ਼ਾਵਾਂ ਹੋਈਆਂ। ਸੋ ਜੱਜ ਸਾਹਿਬ ਨੂੰ ਇਹ ਲੀਨੀਅੰਟ ਵਿਊ ਜਿਹੜਾ ਲਿਆ, ਇਹ ਮੈਂ ਸਮਝਦਾ ਕਿ ਇਹਦੇ ਤੇ ਗਲਤ ਹੋਇਆ ਫੈਸਲਾ। ਜੋ ਇੱਕ ਬੰਦਾ ਤਿੰਨ ਕੇਸਾਂ ਦੇ ਵਿੱਚ ਆਲਰੇਡੀ ਕਨਵਿਕਟ ਹੋ ਕੇ ਉਸ ਨੂੰ ਸਜ਼ਾ ਹੋ ਚੁੱਕੀ ਹੋਵੇ ਔਰ ਇਹ ਪ੍ਰੂਵ ਹੋਇਆ ਹੋਵੇ ਕਿ ਉਹ ਇਹਨਾਂ ਕੰਮਾਂ ਦੇ ਵਿੱਚ ਇਨਵੋਲਵ ਸੀ ਅਲੱਗ-ਅਲੱਗ ਜਗ੍ਹਾ ਦੇ ਉੱਤੇ, ਤੇ ਇੱਥੇ ਗਵਾਹ ਵੀ ਕਹਿ ਰਹੇ, ਪੰਜ ਪੰਜ ਗਵਾਹ ਕਹਿ ਰਹੇ ਕਿ ਅਸੀਂ ਖੁਦ ਦੇਖਿਆ, ਉਸ ਦੇ ਬਾਵਜੂਦ ਉਹਨੂੰ ਅਕੁਇਟ ਕਰ ਦੇਣਾ, ਇਹ ਮੈਂ ਸਮਝਦਾ ਕਿਤੇ ਨਾ ਕਿਤੇ ਨਾ ਇਨਸਾਫੀ ਹੈ। ਬਹੁਤ ਵੱਡਾ ਦਰਦ ਇਸ ਗੱਲ ਦਾ ਜਿਹੜਾ ਉਹ ਕਮਿਊਨਿਟੀ ਨੂੰ ਜਿਹੜਾ ਹੋਇਆ।